ਦੀਵਾਨ ਟੋਡਰਮਲ ਜੀ ਉਹ ਸ਼ਖਸ ਨੇ ਜਿਨ੍ਹਾਂ ਨੇ ਛੋਟੇ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਵਿਛਾਈਆਂ ਵੀ ਨਹੀਂ ਗਈਆਂ, ਖੜੀਆਂ ਕਰਕੇ ਜਗ੍ਹਾ ਮੁੱਲ ਖਰੀਦੀ। ਸਾਰਾ ਕਾਰੋਬਾਰ, ਸਾਰੀ ਪੂੰਜੀ ਉਹਨਾਂ ਨੇ ਛੋਟੇ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਤੇ ਲਾ ਦਿੱਤੀ।
ਸਾਡੀ ਲਾਇਬ੍ਰੇਰੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਫੋਟੋ ਪ੍ਰਾਪਤ ਨਹੀਂ ਹੋਈ, ਪਰ ਅਸੀਂ ਲੰਡਨ ਲਾਇਬ੍ਰੇਰੀ ਤੋਂ ਇਹ ਫੋਟੋ ਪ੍ਰਾਪਤ ਕੀਤੀ ਆ ਤੇ ਕੋਸ਼ਿਸ਼ ਕਰ ਰਹੇ ਹਾਂ ਸਾਹਿਬਜ਼ਾਦਿਆਂ ਦਾ ਸਾਰੀ ਟੀਮ ਦੇ ਉੱਤੇ ਸਿਰ ਤੇ ਹੱਥ ਰਵੇ, ਭਾਈ ਬਹਾਦਰ ਸਿੰਘ ਜੀ ਦੇ ਸਿਰ ਤੇ ਹੱਥ ਰਵੇ, ਵੀ ਅਸੀਂ ਇਸ ਨੂੰ ਪੁਰਾਤਨ ਦਿੱਖ ਦੇ ਹਿਸਾਬ ਨਾਲ ਹੀ ਬਣਾ ਰਹੇ ਹਾਂ।
ਜੀ। ਹੂੰ। ਜੀ। ਤੇ ਵੀਰ ਜੀ, ਜਦੋਂ ਤੁਸੀਂ ਇਹਦੀ ਬਾਉਂਡਰੀ ਕਰਨੀ ਸੀ ਜਾਂ ਇਹਦੀ ਸਕੈਨਿੰਗ ਵਗੈਰਾ ਕੀਤੀ, ਤੇ ਇਹ ਕਿੰਨੀ ਵੱਡੀ ਹਵੇਲੀ ਸੀ ਤੇ ਕਿੰਨੇ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਸੀ? ਜੀ।
ਜਿਹੜਾ ਇਹਦਾ ਏਰੀਆ ਦੱਸਿਆ ਗਿਆ ਸਕੈਨਿੰਗ ਦੇ ਵਿੱਚ, ਜੋ ਮਾਹਰਾਂ ਨੇ ਦੱਸਿਆ ਉਹ ਤਕਰੀਬਨ ਕਾਫੀ ਵੱਡਾ ਏਰੀਆ, ਲਗਭਗ ਕਹਿ ਦਈਏ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਉਹਨਾਂ ਨੇ ਦੱਸਿਆ।
ਹੂੰ।
ਤੇ ਉਸ ਟਾਈਮ ਇਹ ਜਹਾਜ਼ ਹਵੇਲੀ ਦੇ ਨਾਮ ਤੇ ਇਹਦਾ ਨਾਮ ਸੀ ਤੇ ਹੁਣ ਵੀ ਜਹਾਜ਼ ਹਵੇਲੀ ਕਹਿੰਦੇ ਨੇ।
ਜੀ।
ਜੋ ਫੋਟੋ ਅਸੀਂ ਉੱਨੀ ਸੌ ਗਿਆਰਾਂ ਦੀ ਬ੍ਰਿਟਿਸ਼ ਲਾਇਬ੍ਰੇਰੀ ਵਿੱਚ ਲੰਡਨ ਤੋਂ ਲੈ ਕੇ ਆਏ ਹਾਂ, ਉਹੀ ਦਿੱਖ ਅਸੀਂ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਸਾਡੇ ਪੰਜਾਬ ਦੇ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਸਾਰਿਆਂ ਨੂੰ ਦਿਖਾਈ ਗਈ ਆ, ਉਹਨਾਂ ਨੇ ਵੀ ਪ੍ਰਵਾਨਗੀ ਦਿੱਤੀ ਆ, ਸਾਰਿਆਂ ਨੇ ਵੀ ਇਸੇ ਹਿਸਾਬ ਨਾਲ ਇਹਦੀ ਦਿੱਖ ਬਣਾਈ ਜਾਵੇ।
ਹੂੰ। ਜੀ। ਹੂੰ। ਜੀ।
ਇਹ ਜਿਹੜਾ ਹਵੇਲੀ ਦਾ ਮੂੰਹ ਆ ਉਹ ਅਸੀਂ ਚੜ੍ਹਦੇ ਵੱਲ ਨੂੰ ਰੱਖਣਾ ਤੇ ਉਹਦਾ ਐਂਟਰੀ ਪੁਆਇੰਟ ਵੀ ਉੱਧਰ ਹੀ ਹੋਏਗਾ।
ਹੂੰ।
ਤੇ ਫਿਰ ਉੱਥੇ ਅਸੀਂ ਮਿਊਜ਼ੀਅਮ ਬਣਾਉਣਾ ਚਾਹੁੰਦੇ ਹਾਂ। ਨਾਲ ਸੰਗਤਾਂ ਜਿਹੜੀਆਂ ਪੁੱਛਦੀਆਂ ਨੇ ਉਹਨਾਂ ਨੂੰ ਉਸ ਮਾਧਿਅਮ ਦੇ ਰਾਹੀਂ, ਮਿਊਜ਼ੀਅਮ ਦੇ ਰਾਹੀਂ ਉਹ ਦਿਖਾਇਆ ਜਾਵੇ, ਦੱਸਿਆ ਜਾਵੇ ਵੀ ਦੀਵਾਨ ਟੋਡਰਮਲ ਜੀ ਕੌਣ ਸਨ, ਉਹਨਾਂ ਨੇ ਸਾਡੇ ਲਈ ਕੀਤਾ ਕੀ ਹੈ। ਹਾਂ, ਕੁਛ ਇਹਦਾ ਕੇਸ ਚੱਲਦਾ ਸੀ ਹਾਈ ਕੋਰਟ ਦੇ ਜ਼ਰੀਏ ਤੇ ਕੁਛ ਹੈ ਸੀ ਸਟੇ ਦੀਆਂ ਪ੍ਰੋਬਲਮਾਂ।
ਜੀ।
ਚਲੋ ਜਦੋਂ ਸਤਿਗੁਰ ਜੀਆਂ ਨੂੰ ਕਹਿੰਦੇ ਸੇਵਕ ਕੋ ਸੇਵਾ ਬਨੇ ਆਈ, ਤੇ ਜਦੋਂ ਮਹਾਰਾਜ ਨੂੰ ਭਾਉਂਦਾ ਹੋਇਆ ਸਰਦਾਰ ਬਹਾਦਰ ਸਿੰਘ ਜੀ ਇੱਥੇ ਪਹੁੰਚੇ ਅਮਰੀਕਾ ਤੋਂ, ਤੇ ਕੁਦਰਤੀ ਮਹਾਰਾਜ ਨੇ ਸਾਰੇ ਹੀ ਕਾਰਜ ਸਫਲ ਕਰਵਾ ਦਿੱਤੇ।
ਬਿਲਕੁਲ।
ਦੂਜੀ ਗੱਲ, ਜਿਹੜਾ ਹੁਣ ਕੰਮ ਚੱਲਦਾ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਪੈਦਾ ਹੋਵੇ, ਇਸ ਕਰਕੇ ਇਹਦੀ ਬੈਰੀਕੇਡਿੰਗ ਕੀਤੀ ਗਈ ਆ, ਬਾਂਸ ਲਗਾਏ ਗਏ ਨੇ।
ਹੂੰ। ਤੇ ਸੰਗਤ ਵੱਲੋਂ ਇਤਰਾਜ਼ ਨਹੀਂ ਕੀਤਾ ਜਾਂਦਾ? ਕਿਉਂਕਿ ਪਹਿਲਾਂ ਤਾਂ ਸੰਗਤ ਚਾਹੁੰਦੀ ਹੁੰਦੀ ਹੈ ਕਿ ਅਸੀਂ ਅੰਦਰ ਵੇਖੀਏ ਇਹਨੂੰ ਵੜ ਕੇ, ਉੱਪਰ ਵੀ ਚੜ੍ਹ ਜਾਂਦੀ ਸੀ।
ਸੰਗਤ ਵੱਲੋਂ ਹਾਂ ਕੁਛ ਕਹਿ ਦਈਏ ਸੌ ਬੰਦਾ ਆਉਂਦਾ, ਸੌ ਚੋਂ ਪੰਜ ਇਤਰਾਜ਼ ਕਰਨ ਵਾਲੇ ਵੀ ਆਉਂਦੇ ਨੇ, ਪਰ ਜਿਹੜੇ ਸਿਆਣੇ ਨੇ ਉਹਨਾਂ ਨੂੰ ਪਤਾ ਵੀ ਜੇ ਕੰਮ ਚੱਲ ਰਿਹਾ ਤਾਂ ਅਸੀਂ ਹੁਣ ਸਪੋਰਟ ਕਰੀਏ।
ਜੀ। ਹੂੰ।
ਉਹਨਾਂ ਨੇ ਸਾਡੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ, ਆਪਣਾ ਕਮਾ ਕੇ ਸਾਨੂੰ ਸਾਡੇ ਲਈ ਸਭ ਕੁਝ ਦੇ ਦਿੱਤਾ, ਤੇ ਸੋ ਉਹਨਾਂ ਦੀ ਕੁਰਬਾਨੀ ਨੂੰ ਸਤਿਕਾਰ ਹੈ, ਲੱਖ ਲੱਖ ਪ੍ਰਣਾਮ ਆ।
ਲਾਈਵ। ਜੀ। ਜਿਸਕਾ ਕਾਰਜ ਸੋਈ ਕੀਆ, ਮਾਨਸ ਕਿਆ ਬੇਚਾਰਾ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਵਾਰ ਫੇਰ ਦੀਵਾਨ ਟੋਡਰਮਲ ਦੀ ਹਵੇਲੀ ਦੇ ਸਾਹਮਣੇ ਖੜੇ ਹੋਏ ਹਾਂ। ਬੜੇ ਲੰਮੇ ਅਰਸੇ ਦੀ ਮੰਗ ਸੀ ਕਿ ਇਸ ਹਵੇਲੀ ਨੂੰ, ਇਸ ਵਿਰਾਸਤ ਨੂੰ ਸਾਂਭ ਕੇ ਰੱਖਿਆ ਜਾਵੇ, ਪਰ ਲੰਮੇ ਅਰਸੇ ਬਾਅਦ ਇਸ ਦੀ ਜਿਹੜੀ ਦਿੱਖ ਹੈਗੀ ਆ ਉਹ ਉਸੇ ਹੀ ਤਰ੍ਹਾਂ ਬਣਾਉਣੀ ਜਿਹੜੀ ਸ਼ੁਰੂ ਕੀਤੀ ਗਈ ਆ। ਸਾਡੇ ਨਾਲ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਦੇ ਵੀਰ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਹ ਕਾਰਜ ਆਰੰਭਿਆ ਗਿਆ। ਹੈਰਾਨਗੀ ਦੀ ਗੱਲ ਹੈ ਕਿ ਬੜੇ ਲੰਮੇ ਸਮੇਂ ਪਹਿਲਾਂ ਜੇ ਅਸੀਂ ਦੇਖਿਆ ਜਾਵੇ ਤਾਂ ਇਹ ਐਸਜੀਪੀਸੀ ਕੋਲ ਵੀ ਸੀ, ਉਹਨਾਂ ਨੇ ਵੀ ਇਸ ਦਾ ਕਾਰਜ ਜਿਹੜਾ ਉਹ ਨਹੀਂ ਆਰੰਭਿਆ, ਇਸ ਨੂੰ ਨਹੀਂ ਜਿਹੜਾ ਕਿ ਉਸ ਤਰੀਕੇ ਦੇ ਨਾਲ ਵਿਰਾਸਤ ਨੂੰ ਸਾਂਭਿਆ ਜਿਵੇਂ ਸਾਂਭਣਾ ਚਾਹੀਦਾ ਸੀ। ਜੇ ਦੇਖਿਆ ਜਾਵੇ ਦੀਵਾਨ ਟੋਡਰਮਲ ਜੀ ਉਹ ਸ਼ਖਸ ਨੇ ਜਿਨ੍ਹਾਂ ਨੇ ਛੋਟੇ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰਨ ਦੇ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ, ਵਿਛਾਈਆਂ ਵੀ ਨਹੀਂ ਗਈਆਂ, ਖੜੀਆਂ ਕਰਕੇ ਜਗ੍ਹਾ ਮੁੱਲ ਖਰੀਦੀ ਤੇ ਆਪਣਾ ਸਾਰਾ ਕਾਰੋਬਾਰ, ਸਾਰੀ ਪੂੰਜੀ ਉਹਨਾਂ ਨੇ ਛੋਟੇ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਤੇ ਲਾ ਦਿੱਤੀ ਤੇ ਅੱਜ ਉਹਨਾਂ ਦੀ ਹਵੇਲੀ ਇਸ ਤਰ੍ਹਾਂ ਰੋਲ ਰਹੀ ਹੋਵੇ, ਇਹ ਕੌਮ ਨੂੰ ਸੋਚਣਾ ਚਾਹੀਦਾ ਸੀ। ਪਰ ਵੀਰਾਂ ਨੇ ਉਪਰਾਲਾ ਕੀਤਾ। ਤੁਹਾਨੂੰ ਇਸ ਹਵੇਲੀ ਦੀ ਪੁਰਾਣੀ ਦਿੱਖ ਵੀ ਦਿਖਾਵਾਂਗੇ ਜੋ ਉੱਨੀ ਸੌ ਗਿਆਰਾਂ ਦੀ ਹੈਗੀ ਆ, ਤੇ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਸ ਵਿਰਾਸਤੀ ਇਮਾਰਤ ਜਹਾਜ਼ ਹਵੇਲੀ ਕਿੰਨੇ ਕਿਲੋਮੀਟਰ 'ਚ ਫੈਲੀ ਹੋਈ ਸੀ, ਇਸ ਦੀਆਂ ਜੜ੍ਹਾਂ ਕਿੰਨੀਆਂ ਸੀ, ਇਹ ਵੀ ਜ਼ਰੂਰ ਜਾਣਾਂਗੇ। ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਸਾਡੇ ਨਾਲ ਵੀਰ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਉਕਪਾਲ ਸਿੰਘ, ਚਮਕੌਰ ਸਾਹਿਬ ਤੋਂ ਜੀ।
ਜੇ ਅਸੀਂ ਗੱਲ ਕਰੀਏ ਵੀਰ ਜੀ ਕਿ ਵਿਰਾਸਤੀ ਫਾਊਂਡੇਸ਼ਨ, ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਤੋਂ ਇਹ ਕਾਰਜ ਆਰੰਭਿਆ ਗਿਆ, ਹੁਣ ਸਾਰੇ ਦੇਖ ਰਹੇ ਨੇ ਕਿ ਦੀਵਾਨ ਟੋਡਰਮਲ ਦੀ ਹਵੇਲੀ ਦਾ ਕਾਰਜ ਜਿਹੜਾ ਉਹ ਸ਼ੁਰੂ ਹੋ ਗਿਆ। ਹਾਲਾਂਕਿ ਕੌਮ ਦੀ ਮੰਗ ਸੀ ਕਿ ਸਾਡੀ ਇਤਿਹਾਸ ਵਿਰਾਸਤ ਨੂੰ ਸਾਂਭਿਆ ਜਾਵੇ।
ਜੀ।
ਕੀ ਕਹਿਣਾ ਚਾਹੋਗੇ ਜਦੋਂ ਤੁਸੀਂ ਆਪਣੇ ਹੱਥਾਂ 'ਚ ਸਪੁਰਦ ਜੇ ਲਈ ਆ ਐਸਜੀਪੀਸੀ ਤੋਂ, ਜਾਂ ਕਿੱਦਾਂ ਕਿਵੇਂ ਦਾ ਕੰਮ ਜਿਹੜਾ ਉਹ ਆਰੰਭਿਆ ਤੁਸੀਂ?
ਦੀਵਾਨ ਟੋਡਰਮਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜੀ ਇਹ ਸਾਰਾ ਕੰਮ ਹੋ ਰਿਹਾ ਤੇ ਇਸ ਦੀ ਦੇਖ ਰੇਖ ਸਰਦਾਰ ਬਹਾਦਰ ਸਿੰਘ ਜੀ ਯੂ ਐਸ ਏ ਤੋਂ ਅਮਰੀਕਾ ਵਾਸੀ ਨੇ, ਜਿਣ ਕਿ ਜੋ ਵੀ ਇੱਥੇ ਸਾਰੇ ਤਰ੍ਹਾਂ ਦੇ ਕੰਮ ਉਹਨਾਂ ਦੇ ਅੰਡਰ 'ਚ ਹੋ ਰਹੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋ ਰਹੇ ਨੇ ਤੇ ਕੁਝ ਸਮਾਂ ਪਹਿਲਾਂ ਹੀ ਇਹਦਾ ਕੰਮ ਸ਼ੁਰੂ ਕੀਤਾ ਗਿਆ ਤੇ ਆਪ ਜੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਮੈਂ ਉੱਨੀ ਸੌ ਗਿਆਰਾਂ ਦੇ ਵਿੱਚ ਬ੍ਰਿਟਿਸ਼ ਸਰਕਾਰ ਸੀ ਜਦੋਂ ਉਰੇ, ਤੇ ਉਸ ਟਾਈਮ ਜਦੋਂ ਸਰਕਾਰਾਂ ਦਾ ਰਾਜ ਸੀ ਅੰਗਰੇਜ਼ੀ ਸਰਕਾਰਾਂ ਦਾ, ਤਾਂ ਉਹਨਾਂ ਦੇ ਨਾਲ ਇੱਕ ਪੱਤਰਕਾਰ ਤੇ ਇੱਕ ਫੋਟੋਗ੍ਰਾਫਰ ਹੈ ਉਹਨਾਂ ਦੇ ਨਾਲ ਹਮੇਸ਼ਾ ਆਉਂਦਾ ਸੀ ਤੇ ਜਦੋਂ ਵੀ ਉਹ ਸਰਕਾਰ ਉਰੇ ਉਹਨਾਂ ਦਾ ਕੋਈ ਵੀ ਆਫੀਸਰ ਆਇਆ ਸੀ ਤਾਂ ਉਹਨਾਂ ਨੇ ਇੱਥੋਂ ਦੀ ਇਹ ਫੋਟੋ ਖਿੱਚੀ ਸੀ ਤੇ ਸਾਡੇ ਸਾਡੀ ਲਾਇਬ੍ਰੇਰੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਫੋਟੋ ਪ੍ਰਾਪਤ ਨਹੀਂ ਹੋਈ, ਪਰ ਅਸੀਂ ਲੰਡਨ ਲਾਇਬ੍ਰੇਰੀ ਤੋਂ ਇਹ ਫੋਟੋ ਪ੍ਰਾਪਤ ਕੀਤੀ ਆ ਤੇ ਕੋਸ਼ਿਸ਼ ਕਰ ਰਹੇ ਹਾਂ ਸਾਹਿਬਜ਼ਾਦਿਆਂ ਦਾ ਸਾਰੀ ਟੀਮ ਦੇ ਉੱਤੇ ਸਿਰ ਤੇ ਹੱਥ ਰਵੇ, ਭਾਈ ਬਹਾਦਰ ਸਿੰਘ ਜੀਆਂ ਦੇ ਸਿਰ ਤੇ ਹੱਥ ਰਵੇ ਵੀ ਅਸੀਂ ਇਸ ਨੂੰ ਪੁਰਾਤਨ ਦਿੱਖ ਦੇ ਹਿਸਾਬ ਨਾਲ ਬਣਾ ਰਹੇ ਹਾਂ।
ਜੀ, ਜੀ, ਜੀ। ਜੀ।
ਇਸ ਦੀ ਜਿਹੜੀ ਸਰਪ੍ਰਸਤ ਜੋ ਕਰ ਰਹੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹੂੰ।
ਤੇ ਨਾਲ ਪੁਰਾਤਨ ਵਿਭਾਗ ਪੰਜਾਬ ਦੇ ਦੇਖ ਰੇਖ ਦੇ ਹੇਠ ਇਹ ਸਾਰਾ ਕਾਰਜ ਜੋ ਚੱਲ ਰਿਹਾ ਜੀ।
ਜੀ, ਤੇ ਵੀਰ ਜੀ, ਜਦੋਂ ਤੁਸੀਂ ਇਹਦੀ ਬਾਉਂਡਰੀ ਕਰਨੀ ਸੀ ਜਾਂ ਇਹਦੀ ਸਕੈਨਿੰਗ ਵਗੈਰਾ ਕੀਤੀ ਤੇ ਇਹ ਕਿੰਨੀ ਵੱਡੀ ਹਵੇਲੀ ਸੀ ਤੇ ਕਿੰਨੇ ਕਿਲੋਮੀਟਰ ਦੇ ਵਿੱਚ ਫੈਲੀ ਹੋਈ ਸੀ?
ਜੋ ਸਕੈਨਿੰਗ ਕਰਵਾਈ ਗਈ ਆ, ਤਕਰੀਬਨ ਧਰਤੀ ਤੋਂ ਦਸ ਫੁੱਟ ਥੱਲੇ ਤਕਰੀਬਨ ਸਕੈਨਿੰਗ ਕਰਾਈ ਗਈ ਹੈ। ਜਿਹੜਾ ਇਹਦਾ ਏਰੀਆ ਦੱਸਿਆ ਗਿਆ ਸਕੈਨਿੰਗ ਦੇ ਵਿੱਚ, ਜੋ ਮਾਹਰਾਂ ਨੇ ਦੱਸਿਆ, ਉਹ ਤਕਰੀਬਨ ਕਾਫੀ ਵੱਡਾ ਏਰੀਆ, ਲਗਭਗ ਕਹਿ ਦਈਏ ਤਿੰਨ ਚਾਰ ਕਿਲੋਮੀਟਰ ਦਾ ਏਰੀਆ ਉਹਨਾਂ ਨੇ ਦੱਸਿਆ।
ਜੀ। ਹੂੰ।
ਤੇ ਉਸ ਟਾਈਮ ਇਹ ਜਹਾਜ਼ ਹਵੇਲੀ ਦੇ ਨਾਮ ਤੇ ਇਹਦਾ ਨਾਮ ਸੀ ਤੇ ਹੁਣ ਵੀ ਜਹਾਜ਼ ਹਵੇਲੀ ਕਹਿੰਦੇ ਨੇ।
ਜੀ। ਹਾਂ, ਬਿਲਕੁਲ।
ਤੇ ਇਹਦੇ ਆਲੇ ਦੁਆਲੇ ਨਾ ਜੋ ਦੱਸਦੇ ਨੇ ਇਤਿਹਾਸ ਦੇ ਵੀ ਕੁਛ ਪਾਣੀ ਦੀ ਝੱਲ ਵੱਜਦੀ ਸੀ ਤੇ ਰਾਤ ਨੂੰ ਫਿਰ ਇਸ ਤਰ੍ਹਾਂ ਦਾ ਮਹਿਸੂਸ ਹੁੰਦਾ ਸੀ ਜਿਵੇਂ ਨਾ ਪਾਣੀ ਦੇ ਵਿੱਚ ਜਹਾਜ਼ ਤੁਰਿਆ ਜਾਂਦਾ ਜੀ।
ਜੀ। ਓਕੇ।
ਤੇ ਇਸ ਹਿਸਾਬ ਨਾਲ ਇਹਦਾ ਨਾਮ ਜਹਾਜ਼ ਹਵੇਲੀ ਪੈ ਗਿਆ ਸੀ।
ਜੀ, ਆਸੇ-ਪਾਸੇ ਜਿਹੜਾ ਕੀ ਮਤਲਬ ਪਾਣੀ ਦੀ ਝੱਲ ਵੱਜ।
ਹਾਂ, ਕੁਛ ਪਾਣੀ ਦੀ ਝੱਲ ਦੱਸੀ ਆ ਤੇ ਆ ਜੋ ਵੀ ਸਾਡੇ ਕੋਲ ਤੱਥ ਮਿਲਦੇ ਨੇ, ਉਹ ਤੱਥਾਂ ਦੇ ਆਧਾਰ ਤੇ ਹੀ ਇਹਦਾ ਨਾਮ ਅਸੀਂ ਦੇਖਿਆ ਤੇ ਪਤਾ ਲੱਗਿਆ।
ਹਾਂ। ਜੀ।
ਤੇ ਕੁਝ ਸਾਡੇ ਬੰਦੇ ਇਹਦਾ ਇਤਿਹਾਸ ਹੁਣ ਵੀ ਫੋਲਦੇ ਰਹਿੰਦੇ ਨੇ ਤੇ ਉਹਦੇ ਵਿੱਚ ਵੀ ਇਹੀ ਤੱਥ ਮਿਲੇ ਨੇ ਵੀ ਇਹਦੇ ਜਿਹੜੀ ਹਵੇਲੀ ਆ, ਇਹਦੇ ਆਲੇ ਦੁਆਲੇ ਕੁਛ ਪਾਣੀ ਦੀ ਝੱਲ ਸੀ ਤੇ ਰਾਤ ਨੂੰ ਜਦੋਂ ਇਹਦਾ ਵਿਊ ਦੇਖਦੇ ਸੀ ਤਾਂ ਉਹ ਜਹਾਜ਼ ਵਾਂਗੂ ਲੱਗਦਾ ਸੀ, ਜਿੱਦਾਂ ਪਾਣੀ ਦੇ ਵਿੱਚ ਜਹਾਜ਼, ਸਮੁੰਦਰ ਦੇ ਵਿੱਚ ਜਾਣੀ ਕਿ ਜਹਾਜ਼ ਤੁਰਿਆ ਜਾਂਦਾ।
ਹਾਂ। ਜੀ, ਤਾਂ ਹੀ ਇਹਦਾ ਨਾਂ ਜਿਹੜਾ ਜਹਾਜ਼ ਹਵੇਲੀ ਦਿੱਤਾ।
ਜਹ ਜਹਾਜ਼ ਹਵੇਲੀ ਪਿਆ ਜੀ।
ਵੀਰ ਜੀ, ਜਦੋਂ ਹੁਣ ਤੁਸੀਂ ਇਹ ਸੋਚਿਆ ਆ ਕਿ ਇਸ ਹਵੇਲੀ ਨੂੰ ਆਪਾਂ ਅ, ਸ- ਸੰਭਾਲ ਕੇ ਰੱਖਣਾ, ਤਾਂ ਕਿਵੇਂ ਦੀ ਦਿੱਖ ਦੇਣੀ ਜਿਹੜੀ ਉਹ ਤੁਸੀਂ ਚਾਹੁੰਦੇ ਹੋ, ਕਿਵੇਂ ਦੀ ਇਹਦੀ ਜਿਹੜੀ ਕਿ ਅ, ਸਾਂਭ ਸੰਭਾਲ ਹੋਵੇਗੀ?
ਪੁਰਾਤਨ ਵਿਭਾਗ ਦੇ ਅਨੁਸਾਰ ਅਸੀਂ ਸਾਰੀ ਦੇਖ ਰੇਖ ਦੇ ਵਿੱਚ ਕੰਮ ਕਰ ਰਹੇ ਹਾਂ ਉਹਨਾਂ ਦੇ ਤੇ ਐਜੀਪੀਸੀ ਸਾਰੇ ਸਹਿਯੋਗ ਦੇ ਰਹੇ ਨੇ।
ਹੂੰ।
ਜੋ ਫੋਟੋ ਅਸੀਂ ਉੱਨੀ ਸੌ ਗਿਆਰਾਂ ਦੀ ਬ੍ਰਿਟਿਸ਼ ਲਾਇਬ੍ਰੇਰੀ ਵਿੱਚ ਲੰਡਨ ਤੋਂ ਲੈ ਕੇ ਆਏ ਹਾਂ, ਉਹੀ ਦਿੱਖ ਅਸੀਂ ਵਿਧਾਨ ਸਭਾ ਦੇ ਵਿੱਚ ਸਪੀਕਰ ਸਾਹਿਬ ਸਾਡੇ ਪੰਜਾਬ ਦੇ ਮਾਣਯੋਗ ਕੁਲਤਾਰ ਸਿੰਘ ਸੰਧਵਾਂ ਸਾਰਿਆਂ ਨੂੰ ਦਿਖਾਈ ਗਈ ਆ।
ਹੂੰ। ਜੀ। ਹੂੰ। ਸੰਧਵਾਂ ਜੀ।
ਉਹਨਾਂ ਨੇ ਵੀ ਪ੍ਰਵਾਨਗੀ ਦਿੱਤੀ ਆ ਸਾਰਿਆਂ ਨੇ ਵੀ ਇਸੇ ਹਿਸਾਬ ਨਾਲ ਇਹਦੀ ਦਿੱਖ ਬਣਾਈ ਜਾਵੇ ਤੇ ਉਹੀ ਬਹਾਲ ਕੀਤੀ ਜਾਵੇ ਜੀ।
ਓਕੇ, ਜੋ ਪੁਰਾਤਨ ਦਿੱਖ ਆ ਉਹੀ ਦਿੱਤੀ ਜਾਏਗੀ।
ਜੋ ਇਹਦਾ ਏਰੀਆ ਗਿਰ ਚੁੱਕਿਆ, ਉਹ ਫੋਟੋ ਦੇ ਅਨੁਸਾਰ ਹੀ ਬਣਾਇਆ ਜਾਣਾ ਜੀ ਇਹਦਾ ਪੁਰਾਤਨ ਹਿਸਾਬ ਦੇ ਨਾਲ ਜੀ।
ਜੀ ਬਿਲਕੁਲ। ਹਾਂ। ਓਕੇ। ਤੇ ਬਸ ਤੁਸੀਂ ਫਿਰ ਕਿਵੇਂ ਭਾਲ ਕੀਤੀ ਕਿ ਲੰਡਨ ਦੀ ਲਾਇਬ੍ਰੇਰੀ ਦੇ ਵਿੱਚ ਇਹ ਪੁਰਾਤਨ ਦਿੱਖ ਦੀ ਜਿਹੜੀ ਤਸਵੀਰ ਪਈ ਹੋਈ ਹੈ?
ਸਾਡੇ ਅੱਗੇ ਸਾਰੇ ਹੈਗੇ ਸੀ ਮਿੱਤਰਤਾਈ ਜੀ ਫਾਊਂਡੇਸ਼ਨ ਦੇ, ਭਾਈ ਬਹਾਦਰ ਸਿੰਘ ਜੀ ਦੇ ਅੱਗੇ ਮਿੱਤਰਤਾਈ ਸੀ ਜੀ, ਅਸ਼ੋਕ ਭੌਰਾ ਜੀ ਨੇ, ਅਜੀਤ ਦੇ ਪੱਤਰਕਾਰ, ਉਹਨਾਂ ਨੇ ਤਕਰੀਬਨ ਤਿੰਨ ਹਫ਼ਤੇ ਲਾ ਕੇ ਉੱਥੇ ਤੋਂ ਇਹ ਫੋਟੋ ਸਾਨੂੰ ਲਿਆ ਕੇ ਦਿੱਤੀ ਆ ਤੇ ਉਹ ਫਿਰ ਅੱਗੇ ਹੁਣ ਸਾਰਿਆਂ ਨੂੰ ਅਸੀਂ ਦਿਖਾਈ ਆ ਫੋਟੋ ਤੇ ਫਲੈਕਸ ਵੀ ਬਣਾ ਕੇ ਲਾਏ ਨੇ, ਉਹਦੇ ਮੁਤਾਬਕ ਇਹਦਾ ਕਾਰਜ ਚੱਲ ਰਿਹਾ ਜੀ।
ਹਾਂ। ਹਾਂ। ਜੀ। ਹੂੰ। ਮੁਸ਼ਕਲਾਂ ਵੀ ਆਈਆਂ ਵੀਰ ਜੀ ਕਿ?
ਮੁਸ਼ਕਲਾਂ ਮੁਸ਼ਕਲਾਂ ਤਾਂ ਚਲੋ ਐਡੇ ਵੱਡੇ ਕਾਰਜ ਦੇ ਵਿੱਚ ਆਉਂਦੀਆਂ ਨੇ, ਮੁਸ਼ਕਲਾਂ ਤਾਂ ਚੁਣੌਤੀਆਂ ਹਰ ਇੱਕ ਤਰ੍ਹਾਂ ਦੀਆਂ, ਸਤਿਗੁਰ ਜਦੋਂ ਨਾਲ ਨੇ ਤੇ ਭੈਣ ਭਰਾ ਸਾਰੇ ਨਾਲ ਨੇ, ਆਪੇ ਸਤਿਗੁਰ ਕਰਵਾਈ ਜਾਂਦੇ ਨੇ।
ਹੂੰ।
ਮੁਸ਼ਕਲਾਂ ਤਾਂ ਤਕਰੀਬਨ ਚ
ਫਿਰ ਤੁਸੀਂ ਹੋਰ ਜਗ੍ਹਾ ਵੀ ਖਰੀਦੀ, ਹੋਰ ਕੀ ਕੀ ਇੱਥੇ ਬਣਾਉਣਾ ਚਾਹੁੰਦੇ ਹੋ ਨਾਲ?
ਇਹ ਹਵੇਲੀ ਦੀ ਜਗ੍ਹਾ ਦੇ ਨਾਲ ਤਕਰੀਬਨ ਡੇਢ ਕਿੱਲਾ ਜ਼ਮੀਨ ਹੋਰ ਖਰੀਦੀ ਗਈ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਹੁਣ ਸ਼ਹੀਦੀ ਜੋੜ ਮੇਲੇ ਤੋਂ ਬਾਅਦ ਉੱਥੇ ਬਾਉਂਡਰੀ ਕਰਕੇ ਤੇ ਇਹ ਜਿਹੜਾ ਹਵੇਲੀ ਦਾ ਮੂੰਹ ਆ ਉਹ ਅਸੀਂ ਚੜ੍ਹਦੇ ਵੱਲ ਨੂੰ ਰੱਖਣਾ ਤੇ ਉਹਦਾ ਐਂਟਰੀ ਪੁਆਇੰਟ ਵੀ ਉੱਧਰ ਹੀ ਹੋਏਗਾ ਤੇ ਫਿਰ ਉੱਥੇ ਅਸੀਂ ਮਿਊਜ਼ੀਅਮ ਬਣਾਉਣਾ ਚਾਹੁੰਦੇ ਹਾਂ ਨਾਲ।
ਜੀ। ਹਾਂ। ਹੂੰ।
ਤੇ ਸੰਗਤ ਦੇ ਲਈ ਪਾਰਕਿੰਗ ਬਣਾਉਣਾ ਚਾਹੁੰਦੇ ਹਾਂ। ਉਹ ਮਿਊਜ਼ੀਅਮ ਦੇ ਵਿੱਚ ਅਸੀਂ ਦਿਖਾਵਾਂਗੇ ਦੀਵਾਨ ਟੋਡਰਮੱਲ ਦੇ ਇਤਿਹਾਸ ਬਾਰੇ ਬਹੁਤ ਜ਼ਿਆਦੀਆਂ ਸੰਗਤਾਂ ਨੂੰ ਨਹੀਂ ਪਤਾ, ਤੇ ਅਸੀਂ ਕੋਸ਼ਿਸ਼ ਕਰਾਂਗੇ ਤੇ ਵੀ ਉਹਦੇ ਵਿੱਚ ਅਸੀਂ ਮਿਊਜ਼ੀਅਮ ਦੇ ਜ਼ਰੀਏ ਤੇ ਸੰਗਤ ਜਿਹੜੀ ਵੀ ਇੱਥੇ ਆਵੇ, ਜਿਹੜੀ ਸਾਨੂੰ ਪੁੱਛਦੀ ਆ, ਆਪ ਜੀਆਂ ਨੂੰ ਪੁੱਛਦੀ ਆ, ਹੋਰ ਇੱਕ ਦੂਸਰੇ ਨੂੰ ਪੁੱਛਦੇ ਆ, ਤਾਂ ਜੋ ਬੈਠ ਕੇ ਦੀਵਾਨ ਟੋਡਰਮੱਲ ਜੀਆਂ ਦਾ ਜੋ ਇਤਿਹਾਸ ਗਵਾਚਿਆ ਹੋਇਆ, ਸੰਗਤਾਂ ਜਿਹੜੀਆਂ ਪੁੱਛਦੀਆਂ ਨੇ ਉਹਨਾਂ ਨੂੰ ਉਸ ਮਾਧਿਅਮ ਦੇ ਰਾਹੀਂ, ਮਿਊਜ਼ੀਅਮ ਦੇ ਰਾਹੀਂ ਉਹ ਦਿਖਾਇਆ ਜਾਵੇ, ਦੱਸਿਆ ਜਾਵੇ ਵੀ ਦੀਵਾਨ ਟੋਡਰਮੱਲ ਜੀ ਕੌਣ ਸਨ, ਉਹਨਾਂ ਨੇ ਸਾਡੇ ਲਈ ਕੀਤਾ ਕੀ ਆ।
ਜੀ। ਹੂੰ। ਜੀ। ਹੂੰ।
ਤੇ ਇਸ ਤਰ੍ਹਾਂ ਦਾ ਅਸੀਂ ਉਹ ਪ੍ਰੋਜੈਕਟ ਅਸੀਂ ਆਉਣ ਵਾਲੇ ਇੱਕ ਦੋ ਸਾਲ ਦੇ ਵਿੱਚ ਮਹਾਰਾਜ ਕਿਰਪਾ ਕਰੇ ਵੀ ਤਿਆਰ ਕਰਕੇ ਸੰਗਤਾਂ ਦੇ ਸਪੁਰਦ ਕਰ ਦਾਂਗੇ।
ਬਹੁਤ ਲੰਮਾ ਸਮਾਂ ਕੇਸ ਵੀ ਚੱਲਿਆ ਇਹਨਾਂ ਦਾ ਕਿ ਜਿਹੜੀ ਬਣਾਉਣ 'ਚ ਹੀ ਰੁਕਾਵਟਾਂ ਪੈਦਾ ਹੋ ਰਹੀਆਂ ਸੀ, ਕੋਈ ਬਣਾਉਣ ਦੀ ਗੱਲ ਕਰ ਰਿਹਾ ਸੀ ਤੇ ਕੋਈ ਅ, ਵਿੱਚ ਅੜਚਨ ਜਿਹੜੀ ਉਹ ਪੈਦਾ ਕਰ ਰਿਹਾ ਸੀ।
ਹਾਂ, ਕੁਛ ਇਹਦਾ ਕੇਸ ਚੱਲਦਾ ਸੀ ਹਾਈ ਕੋਰਟ ਦੇ ਜ਼ਰੀਏ ਤੇ ਕੁਛ ਹੈ ਸੀ ਸਟੇ ਦੀਆਂ ਪ੍ਰੋਬਲਮਾਂ।
ਜੀ।
ਚਲੋ ਜਦੋਂ ਸਤਿਗੁਰੂ ਜੀਆਂ ਨੂੰ ਕਹਿੰਦੇ ਸੇਵਕ ਕੋ ਸੇਵਾ ਬਨੇ ਆਈ, ਤੇ ਜਦੋਂ ਮਹਾਰਾਜ ਨੂੰ ਭਾਉਂਦਾ ਹੋਇਆ ਸਰਦਾਰ ਬਹਾਦਰ ਸਿੰਘ ਜੀ ਇੱਥੇ ਪਹੁੰਚੇ ਅਮਰੀਕਾ ਤੋਂ, ਤੇ ਕੁਦਰਤੀ ਮਹਾਰਾਜ ਨੇ ਸਾਰੇ ਹੀ ਕਾਰਜ ਸਫਲ ਕਰਵਾ ਦਿੱਤੇ।
ਬਿਲਕੁਲ। ਬਿਲਕੁਲ। ਤੇ ਵੀਰ ਜੀ, ਜਿਹੜੀ ਹੁਣ ਤੁਸੀਂ ਦੇਖ ਰਹੇ ਹੋ ਸੰਗਤ ਦਰਸ਼ਨ ਕਰਦੀ ਆ, ਪਹਿਲਾਂ ਅਸੀਂ ਵੀ ਦੇਖਦੇ ਸੀ, ਹੁਣ ਤੁਸੀਂ ਆਸ-ਪਾਸ ਜਿਹੜੀ ਬਾਉਂਡਰੀ ਕਰ ਦਿੱਤੀ ਹੈ, ਤੇ ਪਹਿਲਾਂ ਅ, ਅ, ਜਿਹੜੀ ਸਿੱਖ ਸੰਗਤ ਆਉਂਦੀ ਸੀ ਉਹ ਕਿਵੇਂ ਦਰਸ਼ਨ ਕਰਦੀ ਸੀ ਇਹ ਹਵੇਲੀ ਦੇ? ਮਤਲਬ ਕਿ ਬਹੁਤ ਹੌਲੀ ਹੌਲੀ ਜਿਹੜੀ ਕਿ ਢਹਿੰਦੀ ਜਾ ਜਾ ਰਹੀ ਸੀ।
ਪਹਿਲਾਂ ਸੰਗਤਾਂ ਜਿਸ ਜਦੋਂ ਮਰਜ਼ੀ ਚਲੋ ਸੰਗਤ ਐਂਟਰ ਵੀ ਕਰ ਜਾਂਦੀ ਸੀ ਹਵੇਲੀ ਦੇ ਵਿੱਚ, ਤੇ ਹੁਣ ਮੈਡਮ fatehgarhsahib, ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਤੇ ਹੋਰ ਸਾਰੇ ਜਿੰਨੇ ਵੀ ਸਾਡੇ ਡਿਪਾਰਟਮੈਂਟ ਦੇ, ਪੁਰਾਤਨ ਵਿਭਾਗ ਦੇ, ਐਸਜੀਪੀਸੀ ਦੇ ਸਾਰੇ ਮੈਂਬਰਾਂ ਵੱਲੋਂ ਇਹੀ ਮਤਾ ਪਾਸ ਕੀਤਾ ਗਿਆ ਕਿ ਵੀ ਇਹਦੇ ਅੰਦਰ ਸੰਗਤ ਨੂੰ ਐਂਟਰ ਨਾ ਕੀ ਕਰਨ ਦਿੱਤਾ ਜਾਵੇ, ਕਿਉਂਕਿ ਇਹਦੀ ਇੱਕ ਤਾਂ ਬਿਲਡਿੰਗ ਪੁਰਾਣੀ ਬਹੁਤ ਆ ਤੇ ਦੂਜੀ ਗੱਲ ਜਿਹੜਾ ਹੁਣ ਕੰਮ ਚੱਲਦਾ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰੁਕਾਵਟ ਨਾ ਪੈਦਾ ਹੋਵੇ, ਇਸ ਕਰਕੇ ਇਹਦੀ ਬੈਰੀਕੇਡਿੰਗ ਕੀਤੀ ਗਈ ਆ, ਬਾਂਸ ਲਗਾਏ ਗਏ ਨੇ।
ਹੂੰ ਹੂੰ ਜੀ। ਹੂੰ ਹੂੰ ਤੇ ਸੰਗਤ ਵੱਲੋਂ ਇਤਰਾਜ਼ ਨਹੀਂ ਕੀਤਾ ਜਾਂਦਾ? ਕਿਉਂਕਿ ਪਹਿਲਾਂ ਤਾਂ ਸੰਗਤ ਚਾਹੁੰਦੀ ਹੁੰਦੀ ਹੈ ਕਿ ਅਸੀਂ ਅੰਦਰ ਵੇਖੀਏ ਇਹਨੂੰ ਵੜ ਕੇ, ਉੱਪਰ ਵੀ ਚੜ ਜਾਂਦੀ ਸੀ।
ਸੰਗਤ ਵੱਲੋਂ ਹਾਂ ਕੁਛ ਕਹਿ ਦਈਏ ਸੌ ਬੰਦਾ ਆਉਂਦਾ, ਸੌ ਚੋਂ ਪੰਜ ਇਤਰਾਜ਼ ਕਰਨ ਵਾਲੇ ਵੀ ਆਉਂਦੇ ਨੇ, ਪਰ ਜਿਹੜੇ ਸਿਆਣੇ ਨੇ ਉਹਨਾਂ ਨੂੰ ਪਤਾ ਵੀ ਜੇ ਕੰਮ ਚੱਲ ਰਿਹਾ ਤਾਂ ਅਸੀਂ ਹੁਣ ਸਪੋਰਟ ਕਰੀਏ।
ਜੀ। ਹੂੰ ਜੀ।
ਤੇ ਕੁਛ ਚਲੋ ਹੁੰਦੇ ਨੇ ਉਹ ਕੁਛ ਆ ਕੇ ਗਲਤ ਵੀ ਬੋਲਦੇ ਨੇ, ਜਦੋਂ ਉਹਨਾਂ ਨੂੰ ਹਟਾਈਏ।
ਹਾਂ ਜੀ।
ਮੁਲਾਜ਼ਮ ਲੱਗੇ ਹੋਏ ਨੇ, ਐਸਐਸਪੀ ਮੈਡਮ ਵੱਲੋਂ ਲਾਏ ਗਏ ਨੇ, ਉਹਨਾਂ ਨੂੰ ਵਾਲੀ ਗਲਤ ਬੋਲ ਦਿੰਦੇ ਨੇ, ਪਰ ਚਲੋ ਸਭ ਦਾ ਸਤਿਕਾਰ ਆ, ਜੋ ਕਿਸੇ ਦੀ ਸੋਚ ਆ ਉਸੇ ਹਿਸਾਬ ਉਸੇ ਮੁਤਾਬਕ ਉਹ ਸਾਡੇ ਨਾਲ ਗੱਲ ਕਰ ਰਹੇ ਨੇ ਜੀ।
ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜੀ ਬਾਉਂਡਰੀ ਕੀਤੀ ਗਈ ਹੈ ਤੇ ਨਾਲ ਲਿਖਿਆ ਗਿਆ ਹਵੇਲੀ ਦੇ ਨਾਲ ਅਟੈਚ ਪੁਰਾਤਨ ਨੀਹਾਂ, ਤੇ ਕੰਧ ਸ਼ੁਰੂ ਕਰ ਦਿੱਤੀ ਗਈ, ਐਵੇਂ ਹੀ ਕੰਧਾਂ ਜਿਹੜੀਆਂ ਉਹ ਬਣਾਈਆਂ ਜਾਣਗੀਆਂ। ਜਿਸ ਤਰੀਕੇ ਦੇ ਨਾਲ ਵੀਰ ਜੀ ਨੇ ਦੱਸਿਆ ਜਿਸ ਤਰੀਕੇ ਦੇ ਨਾਲ ਵੀਰ ਜੀ ਨੇ ਦੱਸਿਆ ਕਿ ਬਹੁਤ ਡੂੰਘੀਆਂ ਇਹਦੀਆਂ ਜਿਹੜੀਆਂ ਨੀਹਾਂ ਸੀ, ਇਹ ਇਹਨਾਂ ਨੂੰ ਫਿਰ ਉਵੇਂ ਹੀ ਨੀਹਾਂ ਨੂੰ ਵੀ ਰੱਖਿਆ ਜਾਏਗਾ ਜਿਵੇਂ ਹੈਗੀਆਂ ਨੇ ਨੀਹਾਂ ਜਿਹੜੀਆਂ ਹੈਗੀਆਂ।
ਇਹ ਅਸੀਂ ਜੀ ਇਹ ਅਸੀਂ ਪੁਰਾ- ਪੁਰਾਤਨ ਜਿਹੜੀ ਕੰਧ ਬਣਾਈ ਹੈ ਜੀ, ਇੱਕ ਮਾਡਲ ਬਣਾਇਆ ਵੀ ਜਿਹੜੀ ਇਹਦੀ ਜਿੰਨੀ ਵੀ ਬਾਉਂਡਰੀ ਬਣਨੀ ਆ ਉਹ ਇਸੇ ਮੁਤਾਬਕ ਬਣਨੀ ਆ।
ਹੂੰ ਹਾਂਜੀ।
ਜਿਸ ਤਰ੍ਹਾਂ ਸੰਗਤਾਂ ਕਿ ਸਾਨੂੰ ਪੁੱਛਦੀਆਂ ਵੀ ਹਵੇਲੀ ਤੁਸੀਂ ਕੀ ਇਹਨੂੰ ਢਾਹ ਕੇ ਨਵੀਂ ਬਣਾਉਂਗੇ, ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਕਿ ਇਹਦੇ ਕੋਈ ਵੀ ਅਸੀਂ ਢਾਉਣੀ ਨਹੀਂ ਹੈਗੀ।
ਹੂੰ ਹੂੰ
ਜੋ ਇਹਦੀ ਪੁਰਾਤਨ ਦੇਖਾ ਜਿੱਥੋਂ ਜਿੱਥੋਂ ਇਹ ਗਿਰੀ ਸੀ ਉਹਦੇ ਮੁਤਾਬਕ ਇਹ ਪੁਰਾਤਨ ਇੱਟ ਦੇ ਹਿਸਾਬ ਨਾਲ ਅਸੀਂ ਇਹਨੂੰ ਬਣਾਉਣਾ।
ਤੇ ਆਹ ਅਸੀਂ ਮਾਡਲ ਬਣਾਇਆ ਸੀ ਕੰਧ ਦਾ, ਤੇ ਇਹਦੇ ਮੁਤਾਬਕ ਹੀ ਸਾਰੀ ਬਾਉਂਡਰੀ ਹੋਣੀ ਆ।
ਜੀ।
ਜੋ ਵੀ ਸੇਵਾਵਾਂ ਹੋਣੀਆਂ ਨੇ ਉਹ ਪੁਰਾਤਨ ਦਿੱਖ ਦੇ ਮੁਤਾਬਕ ਹੋਣੀਆਂ। ਕਿਸੇ ਤਰ੍ਹਾਂ ਦੀ ਸੰਗਤ ਨੂੰ ਬੇਨਤੀ ਵੀ ਇਹਨੂੰ ਕੋਈ ਢਾਹ ਕੇ ਨਵੀਂ ਨਹੀਂ ਬਣਾਇਆ ਜਾਣਾ, ਕਿਉਂਕਿ ਸਾਡੇ ਕੋਲ ਇੱਕ ਹੀ ਵਿਰਾਸਤ ਬਚੀ ਹੈ ਦੇਖਣ ਵਾਸਤੇ।
ਜੀ। ਬਿਲਕੁਲ।
ਤੋ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਗਲਤ ਫਹਿਮ ਨਾ ਰੱਖੋ, ਗਲਤ ਫਹਿਮੀ ਨਾ ਰੱਖੋ ਵੀ ਇਹਨੂੰ ਢਾਇਆ ਜਾਣਾ ਵੀ ਜਾਂ ਕਾਰ ਸੇਵਾ ਵਾਲੇ ਬਾਬੇ ਕੁਛ ਢਾਹ ਕੇ ਇਹਨੂੰ ਬਣਾ ਦੇਣਗੇ।
ਹਾਂ। ਹੂੰ।
ਸੋ ਸਭ ਦੀ ਆਪਣੀ ਆਪਣੀ ਸੋਚ ਆ, ਪਰ ਅਸੀਂ ਸਾਡੀ ਸੋਚ ਇਹੀ ਹੈ ਵੀ ਅਸੀਂ ਇਹਨੂੰ ਜੋ ਪੁਰਾਤਨ ਚੀਜ਼ ਹੈ ਅਸੀਂ ਸੰਗਤਾਂ ਨੂੰ ਬਣਾ ਕੇ ਸੰਗਤਾਂ ਦੇ ਸਪੁਰਦ ਉਸੇ ਹਿਸਾਬ ਨਾਲ ਕਰੀਏ ਜੀ।
ਜਿਸ ਤਰੀਕੇ ਦੇ ਨਾਲ ਤੁਹਾਡੀ ਫਾਊਂਡੇਸ਼ਨ ਹੈ, ਜਦੋਂ ਬਹਾਦਰ ਸਿੰਘ ਜੀ ਆਏ ਵੇਖਣ ਇਹਨੂੰ ਹਵੇਲੀ ਨੂੰ, ਕਿਉਂਕਿ ਜਦੋਂ ਅਸੀਂ ਕਾਰਜ ਨੂੰ ਆਰੰਭਣਾ ਹੁੰਦਾ ਤਾਂ ਪਹਿਲਾਂ ਆ ਕੇ ਦੇਖਦੇ ਵੀ ਆ ਕਿ ਕਿਵੇਂ ਦੀ ਹਵੇਲੀ ਹੈ, ਕਿੱਥੇ ਮਤਲਬ ਕਿ ਸਾਡੀ ਸਿੱਖ ਕੌਮ ਦੀ ਤਰਾਸਦੀ ਹੈ ਕਿ ਅੱਜ ਇਸ ਵਿਰਾਸਤ ਨੂੰ ਸਾਂਭਿਆ ਨਹੀਂ ਗਿਆ, ਤਾਂ ਕਿਵੇਂ ਦੇ ਉਹਨਾਂ ਦਾ ਜਿਹੜੇ ਭਾਵਨਾ ਸੀ, ਕਿਵੇਂ ਦੇ ਉਹਨਾਂ ਦੇ ਬੋਲ ਸੀ?
ਉਹ ਆਏ ਸੀ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਜੀ।
ਜੀ।
ਤੇ ਆਏ ਤਾਂ ਵੈਸੇ ਨਮਸਕਾਰ ਕਰਨ ਵਾਸਤੇ ਸੀ, ਮੈਂ ਵੀ ਦਾਸ ਵੀ ਨਾਲੇ ਸੀ।
ਹਾਂ। ਜੀ।
ਤੇ ਆਏ ਸੀ ਬਸ ਵੈਸੇ ਦਰਸ਼ਨ ਮੇਲੇ ਕੀਤੇ ਨੇ, ਤੇ ਬਾਕੀ ਸਾਹਿਬਜ਼ਾਦਿਆਂ ਨੂੰ ਭਾਉਂਦਾ ਸੀ।
ਹੂੰ।
ਕੁਝ ਸਮੇਂ ਮਹੀਨੇ ਦੋ ਮਹੀਨੇ ਬਾਅਦ ਫਿਰ ਅਮਰੀਕਾ ਜਾ ਕੇ ਫਿਰ ਵਾਪਸ ਆਏ, ਤੇ ਫਿਰ ਆ ਕੇ ਫਿਰ ਉਹਨਾਂ ਦੇ ਮਨ 'ਚ ਪਤਾ ਨਹੀਂ ਸਾਹਿਬਜ਼ਾਦਿਆਂ ਨੇ ਕਿਹੜੀ ਭਾਵਨਾ ਭਰੀ ਆ, ਤੋ ਸੋ ਉਹਨਾਂ ਨੇ ਇਹ ਕਾਰਜ ਆਰੰਭ ਕਰਵਾਇਆ।
ਹੂੰ। ਹੂੰ। ਜੀ।
ਅੱਗੇ ਹੋ ਕੇ ਹੁਣ ਲੱਗੇ ਰਹਿੰਦੇ ਨੇ, ਰਾਤ ਨੂੰ ਵੀ ਸਪੈਸ਼ਲ ਅਮਰੀਕਾ ਤੋਂ ਆਉਂਦੇ ਨੇ। ਇੱਕ ਮਹੀਨਾ ਅਮਰੀਕਾ ਕਾਰਜ ਆਪਣਾ ਕਾਰੋਬਾਰ ਦੇਖਦੇ ਨੇ, ਇੱਕ ਮਹੀਨਾ ਇੱਥੇ ਆ ਕੇ ਸੇਵਾਵਾਂ ਕਰਦੇ ਨੇ।
ਹਾਂ। ਹੂੰ। ਔਰ ਇਹ ਜਿਹੜੀ ਹਵੇਲੀ ਦੀ ਕਹਿ ਸਕਦੇ ਸਾਂਭ ਸੰਭਾਲ ਕੀਤੀ ਜਾਏਗੀ, ਇਹ ਦਸਵੰਦ ਨਾਲ ਕੀਤੀ ਜਾਏਗੀ, ਮਤਲਬ ਕਿ ਉਹ ਆਪਣੇ ਵੱਲੋਂ ਹੀ ਜਿਹੜਾ ਸਾਰਾ ਖਰਚਾ ਕਰ ਰਹੇ ਨੇ।
ਇਹ ਕਿਸੇ ਤਰ੍ਹਾਂ ਦੀ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ, ਬਕਾਇਦਾ ਲਿਖ ਕੇ ਵੀ ਲਾਇਆ ਗਿਆ।
ਹਾਂ।
ਇਹ ਸਾਰਾ ਹੀ ਆਪਣੀ ਕਿਰਤ ਕਮਾਈ ਦੇ ਵਿੱਚ, ਤੇ ਭਾਈ ਸਾਹਿਬ ਜੀ ਹੋ ਗਏ, ਸਾਰੇ ਜਿੰਨੇ ਵੀ ਪਤਵੰਤੇ ਸੱਜਣ ਉਹਨਾਂ ਦੇ ਨਾਲ ਨੇ, ਇਹ ਸਾਰੇ ਆਪਣੀ ਹੀ ਦਸਾਂ ਨੌਹਾਂ ਦੀ ਕਿਰਤ ਵਿੱਚ ਤੇ ਕਰਦੇ ਨੇ।
ਜੀ।
ਕਿਸੇ ਤਰ੍ਹਾਂ ਦੀ ਕੋਈ ਉਗਰਾਹੀ ਨਹੀਂ, ਕੋਈ ਪਰਚੀ ਨਹੀਂ, ਕੋਈ ਅਕਾਊਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡੋਨੇਸ਼ਨ ਨਹੀਂ ਮੰਗੀ ਜਾਂਦੀ।
ਜੀ।
ਸੋ ਸੋ ਇਹ ਸਾਰੇ ਹੀ ਆਪਣੀ ਹੀ ਕਿਰਤ ਕਮਾਈਆਂ ਚੋਂ ਕਾਰਜ ਚੱਲ ਰਹੇ ਨੇ।
ਬਿਲਕੁਲ। ਵੀਰ ਜੀ, ਕਿੰਨਾ ਕੁ ਲੱਗਦਾ ਫਿਰ ਇਸ ਹਵੇਲੀ ਨੂੰ ਸੰਭਾਲਣ ਦੇ ਲਈ ਜਿਹੜਾ ਖਰਚਾ ਆ ਸਕਦਾ?
ਇਹਦਾ ਜੀ ਹਜੇ ਕੋਈ ਇਸ ਤਰ੍ਹਾਂ ਦਾ ਕੋਈ ਅਨੁਮਾਨ ਨਹੀਂ ਹੈਗਾ, ਤੇ ਇਹ ਸਮਾਂ ਵੀ ਹਜੇ ਜੀ ਆਰਕੀਟੈਕਟ ਦੱਸਣਗੇ ਇਹਦਾ ਕਨਫਰਮ ਕਿੰਨਾ ਜੀ, ਕਿਉਂਕਿ ਇਹਦਾ ਕੋਈ ਹਜੇ ਰੂਪਰੇਖਾ ਹਜੇ ਬਣੀ ਨਹੀਂ, ਚੱਲ ਰਿਹਾ, ਸਤਿਗੁਰੂ ਕਰਵਾਈ ਜਾਣਗੇ, ਬਸ ਬੇਨਤੀ ਹੈ ਜੀ।
ਜੀ। ਸਮਾਂ ਕਿੰਨਾ ਕੁ ਲੱਗ ਸਕਦਾ? ਜੀ। ਵੀਰ ਜੀ, ਕੀ ਕਹਿਣਾ ਚਾਹੋਗੇ ਦੀਵਾਨ ਟੋਡਰ ਮੱਲ ਜੀ ਦੇ ਬਾਰੇ, ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਆਪਣਾ ਇੱਕ ਹਿਸਾਬ ਦਾ ਉਹਨਾਂ ਨੇ ਵੀ ਆਪਣਾ ਪੂਰਾ ਪਰਿਵਾਰ ਹੀ ਨਿਸ਼ਾਵਰ ਕਰ ਦਿੱਤਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਸੰਸਕਾਰ ਕਰਨ ਦੇ ਲਈ, ਜਗ੍ਹਾ ਲੈਣ ਦੇ ਲਈ, ਕਿਉਂਕਿ ਸਾਰਾ ਜੋ ਪੂੰਜੀ ਸੀ, ਹਰ ਇੱਕ ਚੀਜ਼ ਜਿਹੜੀ ਉਹਨਾਂ ਨੇ ਉਹ
ਬਿਲਕੁਲ, ਉਹਨਾਂ ਨੇ ਸਾਡੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ, ਆਪਣਾ ਕਮਾ ਕੇ ਸਾਨੂੰ ਸਾਡੇ ਲਈ ਸਭ ਕੁਝ ਦੇ ਦਿੱਤਾ, ਤੇ ਸੋ ਉਹਨਾਂ ਦੀ ਕੁਰਬਾਨੀ ਨੂੰ ਸਤਿਕਾਰ ਆ ਜੀ, ਲੱਖ ਲੱਖ ਪ੍ਰਣਾਮ ਆ ਜੀ।
ਲਾਈ। ਜੀ। ਤੇ ਅੱਜ ਉਹਨਾਂ ਦੀ ਵਿਰਾਸਤ ਨੂੰ ਕੋਈ ਵੀ ਸਾਂਭਣ ਲਈ ਅੱਗੇ ਨਹੀਂ ਆਇਆ।
ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਜੀ ਸਤਿਗੁਰੂ ਨੇ ਅੱਗੇ ਆਪੇ ਸੇਵਾਦਾਰ ਭੇਜੇ ਹੋਏ ਨੇ, ਤੇ ਸਤਿਗੁਰੂ ਕਰਵਾ ਰਹੇ ਨੇ ਸਿਰ ਤੇ ਹੱਥ ਰੱਖ ਕੇ ਜੀ ਉਹਨਾਂ ਤੇ।
ਜੀ।
ਜੀ।
ਬਿਲਕੁਲ, ਬਹੁਤ ਧੰਨਵਾਦ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਸਾਡੇ ਨਾਲ ਉਪਕਾਰ ਸਿੰਘ ਜੀ ਸੀਗੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਇਸ ਹਵੇਲੀ ਦਾ ਕਿਵੇਂ ਪ੍ਰਬੰਧ ਜਿਹੜਾ ਸਾਂਭਿਆ ਜਾਏਗਾ, ਜਿੱਥੇ ਲੰਬੇ ਸਮਾਂ ਕੇਸ ਲੜ ਕੇ ਇਸ ਹਵੇਲੀ ਦੀ ਜਿਹੜੀ ਦੇਖ ਰੇਖ ਕਰਨ ਦੇ ਲਈ, ਇਸ ਵਿਰਾਸਤ ਨੂੰ ਸਾਂਭਣ ਦੇ ਲਈ ਹੁਣ ਅੱਗੇ ਜਿਹੜਾ ਕਾਰਜ ਆਰੰਭਿਆ ਗਿਆ, ਤੇ ਜਿਹੜੇ ਲੋਕਾਂ ਦੇ ਸ਼ੰਕੇ ਨੇ, ਸੰਗਤ ਦੇ ਜਿਹੜੇ ਪ੍ਰਸ਼ਨ ਨੇ, ਸਵਾਲ ਨੇ ਕਿ ਕਿਤੇ ਨਾ ਕਿਤੇ ਇਸ ਹਵੇਲੀ ਨੂੰ ਢਾਹ ਕੇ ਨਵੀਂ ਤਾਂ ਨਹੀਂ ਬਣਾਈ ਜਾਏਗੀ, ਤਾਂ ਇਹ ਪੁਰਾਣੀ ਦਿੱਖ ਉਵੇਂ ਹੀ ਬਣਾਈ ਜਾਏਗੀ, ਜੋ ਕਿ ਉੱਨੀ ਸੌ ਗਿਆਰਾਂ ਦੇ ਵਿੱਚ ਫੋਟੋ ਮਿਲੀ ਆ ਲੰਡਨ ਦੀ ਲਾਇਬ੍ਰੇਰੀ ਚੋਂ, ਜਿੱਥੇ ਪਤਾ ਲੱਗਦਾ ਕਿ ਇਹ ਜਹਾਜ਼ ਹਵੇਲੀ ਸੀ ਤੇ ਕਿਵੇਂ ਦੀ ਇਹਦੀ ਦਿੱਖ ਸੀ। ਸੋ ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਅਗਲੇ ਸੁਨੇਹੇ ਦੇ ਨਾਲ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।